ਹਾਂਜੀ ਭਰਾਵੋ, ਆਹ ਵੀਡੀਓ ਦੇਖੋ, ਕਹਿੰਦੇ ਰੌਣਕ ਲੱਗੀ ਪਈ ਆ। ਬੀਜੇਪੀ ਵਾਲੇ ਜਿਹੜੇ ਛੁੱਟ ਭਈਆ ਨੇਤਾ ਬਣੇ ਵੇ ਆ ਵੀਰੋ, ਸਾਰੇ ਹੀ ਇਸ ਕੰਮ 'ਚ ਆ ਚੁੱਕੇ ਆ। ਹੁਣ ਤੁਸੀਂ ਦੇਖੋ, ਹਰ ਗਲੀ ਮੁਹੱਲੇ 'ਚ ਇਹਨਾਂ ਦੀ ਵੀਡੀਓ ਆ ਰਹੀ ਆ। ਕਈਆਂ ਨੇ ਤਾਂ ਵੀਰੋ ਸੜਕਾਂ ਤੇ ਹੀ ਠੇਕਾ ਲੈ ਲਿਆ। ਕਹਿੰਦੇ ਕਈ ਤਾਂ ਹੁਣ ਸੜਕਾਂ ਦੇ ਨਾਮ ਇਹਨਾਂ ਦੇ ਨਾਮ ਤੇ ਰੱਖੇ ਜਾਣ ਲੱਗੇ ਆ। ਆਹ ਦੇਖ ਲਓ ਵੀਰੋ, ਨੇਤਾਗਿਰੀ ਵੀ ਕਰਦੇ ਆ ਤੇ ਲੋਕਾਂ ਦੇ ਨਾਲ ਜਿਹੜਾ ਖਿਲਵਾੜ ਕਰ ਰਹੇ ਆ, ਲੋਕਾਂ ਦੀਆਂ ਧੀਆਂ ਭੈਣਾਂ ਨਾਲ ਜਿਹੜਾ ਖਿਲਵਾੜ ਕਰ ਰਹੇ ਆ, ਉਹ ਸਭ ਦੇ ਸਾਹਮਣੇ ਜੱਗ ਜ਼ਾਹਰ ਆ। ਹੁਣ ਤੁਸੀਂ ਦੇਖੋ, ਰਾਜਨੀਤੀ 'ਚ ਕਹਿੰਦੇ ਆਏ ਆ ਤੇ ਉਧਰ ਹੱਥ ਮੋਟਾ ਮਾਰਾਂਗੇ ਤੇ ਇੱਧਰ ਕਮਾਈ ਫਿਰ ਵੰਡਾਂਗੇ। ਸੋ ਵੀਰੋ, ਆਹ ਚੱਲ ਰਿਹਾ ਅੱਜ ਕੱਲ੍ਹ। ਛੁੱਟ ਭਈਆ ਜਿਹੜੇ ਨੇਤਾ ਬਣੀ ਪਏ ਆ, ਫਿਰਦੇ ਆ, ਉਹਨਾਂ ਨੇ ਆਹ ਜਿਹੜਾ ਕੰਮ ਅਪਣਾ ਲਿਆ ਏ। ਸੋ ਮੈਂ ਹੈਰਾਨ ਆ ਕਿਵੇਂ ਲੜਕੀਆਂ ਨੂੰ ਵਰਗਲਾ ਕੇ ਇਹ ਲੋਕ ਕੋਈ ਕਿਤੇ ਲੈ ਕੇ ਜਾ ਰਿਹਾ ਏ, ਕੋਈ ਕਿਤੇ ਲੈ ਕੇ ਜਾ ਰਿਹਾ ਏ, ਕੋਈ ਸੜਕਾਂ ਤੇ ਹੀ ਰੌਣਕ ਲਾ ਰਿਹਾ ਏ। ਸੋ ਵੀਰੋ, ਮੈਂ ਹੈਰਾਨ ਆ ਇਸ ਪਾਰਟੀ ਦੇ ਪ੍ਰਧਾਨ ਤੇ ਜਾਂ ਹੋਰ ਜੋ ਵੀ ਹੈ, ਕਿਉਂ ਇਹੋ ਜਿਹੇ ਲੋਕਾਂ ਨੂੰ ਭਰਤੀ ਕਰ ਰਹੇ ਆ ਜਿਹੜਾ ਰੋਜ਼ ਬਦਨਾਮੀ ਦਾ ਕਾਰਨ ਬਣ ਰਹੇ ਆ। ਸੋ ਆਹ ਦੇਖੋ ਜੀ ਤੁਸੀਂ ਵੀਡੀਓ, ਕਿਵੇਂ ਇਹ ਹੋਟਲ 'ਚ ਜਾ ਰਿਹਾ ਹੈ। ਚਲੋ, ਮੈਂ ਤਾਂ ਇਹ ਵੀ ਸ਼ੁਕਰ ਮਨਾਉਂਦਾ ਹੈ ਕਿ ਹੋਟਲ ਜਾ ਰਿਹਾ ਹੈ, ਕਿਤੇ ਸੜਕ ਤੇ ਨਹੀਂ ਨਾ ਤੰਬੂ ਗੱਡਤਾ, ਕਿਉਂਕਿ ਇੱਕ ਨੇਤਾ ਦੀ ਪਹਿਲਾਂ ਇਹਨਾਂ ਦੀ ਸੜਕ ਤੇ ਜਿਹੜੀ ਵੀਡੀਓ ਆ ਵਾਇਰਲ ਹੋ ਚੁੱਕੀ ਆ, ਸਾਰਿਆਂ ਨੂੰ ਪਤਾ ਹੈ, ਜੱਗ ਜ਼ਾਹਰ ਆ। ਸੋ ਵੀਰੋ, ਮੈਂ ਤਾਂ ਇਹ ਕਹੂੰਗਾ, ਬਚ ਕੇ ਰਹੋ, ਇਹੋ ਜਿਹੇ ਲੋਕਾਂ ਕੋਲੋਂ ਦੂਰ ਰਹੋ। ਸੋ ਵੀਡੀਓ ਕਿਹੋ ਜਿਹੀ ਲੱਗੀ, ਜਰੂਰ ਦੱਸਿਓ। ਧੰਨਵਾਦ ਜੀ।